ਹਾਂਜੀ, ਜਿਵੇਂ ਤੁਸੀਂ ਦੇਖਿਆ ਪਿਛਲੇ ਬਲੌਗ ਦੇ ਵਿੱਚ, ਇਹ ਆਏ ਹੋਏ ਲੈਣ ਮੈਨੂੰ। ਛੁੱਟੀਆਂ ਖਤਮ ਹੋ ਗਈਆਂ ਬੱਚਿਆਂ ਦੀਆਂ ਤੇ ਪਰ ਨਾ ਮੈਂ ਆ ਪਿਛਲੇ ਹਫਤੇ ਬਹੁਤ ਹੀ ਬਿਮਾਰ ਰਹੀ ਹਾਂ। ਜਦੋਂ ਦੀ ਮੈਂ ਹਜ਼ੂਰ ਸਾਹਿਬ ਤੋਂ ਆਈ ਆ, ਮੇਰਾ ਪਹਿਲਾਂ ਮੇਰੇ ਲੂਜ ਮੋਸ਼ਨ ਲੱਗ ਗਏ, ਮੇਰਾ ਪਾਣੀ ਖਤਮ ਹੋ ਗਿਆ ਤੇ ਫਿਰ ਮੇਰੇ ਗਲੂਕੋਜ਼ ਲੱਗੇ, 2 ਦਿਨ ਲੱਗਦੇ ਰਹੇ ਤੇ ਉਹ ਮੈਂ ਠੀਕ ਹੋਈ। ਮਤਲਬ ਕਮਜ਼ੋਰੀ ਤਾਂ ਬਹੁਤ ਪੈ ਗਈ, ਪਰ ਮੈਂ ਥੋੜ੍ਹਾ ਜਿਹਾ ਠੀਕ ਹੋਈ ਉਹਦੇ ਨਾਲ ਨਾ। ਫਿਰ ਮੇਰੇ ਹੁਣ ਸਰਵਾਈਕਲ ਹੋ ਗਿਆ, ਮਤਲਬ ਗਰਦਨ ਆਹ ਸਾਰੀ, ਮੋਢੇ ਆਹ ਸਾਰੇ, ਰੀੜ੍ਹ ਦੀ ਹੱਡੀ ਨਾਲ ਤਖਤਾ ਬਣੀ ਪਈ ਹੈ, ਨਾੜਾਂ ਖਿੱਚੀਆਂ ਪਈਆਂ ਨੇ ਸਿਰ ਦੀਆਂ, ਨਾ ਪੈ ਹੁੰਦਾ ਨਾ ਬਹਿ ਹੁੰਦਾ। ਫਿਰ ਮੈਂ ਨਾ ਇਧਰ ਗਰਦਨ ਘੁੰਮਦੀ ਹੈ ਨਾ। ਫਿਰ ਮੈਂ ਦਵਾਈ ਲਿਆਂਦੀ ਆ ਅੱਜ ਸਰਵਾਈਕਲ ਦੀ ਤੇ ਇੰਨੀ ਔਖੀ ਸੀ, ਥੋੜ੍ਹੀ ਜਿਹੀ ਐਕਸਰਸਾਈਜ਼ ਕਰ ਕਰਾ ਕੇ ਨਾ ਮੈਨੂੰ ਥੋੜ੍ਹਾ ਜਿਹਾ ਫਰਕ ਪਿਆ ਮੇਰਾ। ਹੁਣ ਮੈਂ ਦਵਾਈ ਲੈ ਕੇ ਆਈ ਹਾਂ ਸਰਵਾਈਕਲ ਦੀ ਤੇ ਉਹਦੇ ਨਾਲ ਮੈਂ ਠੀਕ ਹੋ ਜਾਂਦਾ। ਮੇਰੀ ਰੀੜ੍ਹ ਦੀ ਹੱਡੀ ਨੂੰ ਦੁਖਦੀ ਆ। ਤੇ ਹੁਣ ਜਾਵਾਂਗੇ ਅਸੀਂ, ਦਿਨ ਬਹੁਤ ਰਹਿ ਗਏ ਅਸੀਂ, ਪਰ ਹੁਣ ਜਾਣ ਨੂੰ ਜੀ ਨਹੀਂ ਕਰਦਾ ਪੇਕਿਆਂ ਤੋਂ। ਪਰ ਪੇਕਿਆਂ ਤੋਂ ਜਾਣ ਨੂੰ ਕਿਹਦਾ ਜੀ ਕਰਦਾ ਹੁੰਦਾ, ਹਨਾ ਮਾਮਾ? ਹਨਾ ਮਾਮਾ ਕਹਿੰਦਾ ਹੋਰ ਰਹਿ ਪਾ ਹਜੇ ਹੈ, ਮਾਮਾ ਕਹਿੰਦਾ ਹੋਰ ਰਹਿ ਪਾ ਹਜੇ। ਤੇ ਹੁਣ ਚੱਲੀ ਸੀਗੀ ਮੈਂ ਤਾਂ ਤਾਇਆ ਜੀ ਦੇ ਘਰੇ ਮਿਲਣ ਚੱਲੀ ਸੀ, ਮੈਂ ਕਿਹਾ ਜਾਂਦੀ ਜਾਂਦੀ ਉਹਨਾਂ ਨੂੰ ਵੀ ਮਿਲੇ ਆਵਾਂ। ਗਮਲੇ ਵਾਲਾ ਭਾਈ ਖੜਾ ਹੈ।
ਹਾਂਜੀ।
ਤੁਸੀਂ ਗਮਲੇ ਇਹਦੇ ਲੈ ਲਿਆ ਕਰੋ, ਇਹਦੇ ਗਮਲੇ ਲੈ ਲਿਆ ਕਰੋ ਮਾਮਾ।
ਮੈਂ ਕਦੇ ਦੇਖੀ ਨਹੀਂ, ਕਦੇ ਕਦੇ ਆਉਂਦੇ।
ਬੂਟੇ ਕਿੰਨੇ ਦੇ ਆ?
ਕੀ ਗੱਲ ਆ ਤੈਨੂੰ?
ਵੀਰੇ ਸਤਿ ਸ਼੍ਰੀ ਅਕਾਲ।
ਹਾਂਜੀ।
ਚੱਲੀ ਮਾਮੀ?
ਦੀਦੀ ਸਤਿ ਸ਼੍ਰੀ ਅਕਾਲ।
ਮੈਂ
ਬਾਏ।
ਕਿੰਨੇ ਦਾ ਇੱਕ?
ਚਾਰਾਂ ਦਸ ਬੜਾ ਦਾ ਤਿੰਨ ਦੋ ਗੱਲ ਸੁਣੀ, ਤਿੰਨ ਦੋ ਬੱਚੇ ਇੱਧਰ ਲੜਾਈ ਹੋ ਰਹੀ।
150 ਦੇ ਦੋ ਕਹਿੰਦੇ।
ਗੱਲ ਕਰਨਾ।
ਗਮਲੇ ਲੈਣ ਲੱਗੇ ਆ
ਇੱਧਰ ਲੜਾਈ ਹੋ ਰਹੀ ਹੈ ਹੁਣ।
ਤਾਈ।
150 ਬਣ ਤੋਂ ਗਮਲੇ ਕਹਿਣ ਦੀ ਨੂੰ ਮੈਂ ਦੋ ਬੱਚੇ ਤੈਨੂੰ ਬੂਟੇ ਦੇਣ 350 ਬਣਾ ਤੁਸੀਂ 300 ਦੇ ਦਿਓ ਬਸ। ਆਪਾਂ ਬੂਟੇ ਦੋ ਬੱਚੇ ਦੇਣ, ਬੜੇ ਬੂਟੇ ਨੇ, ਬੂਟੇ ਵਧੀਆ ਨੇ ਪੱਕੇ। 100, 125 ਦਾ ਬੂਟਾ ਵੇਚਦਾ ਇੱਕ। ਹਾਂ,
ਲਵਾ ਲਓ, ਆਹੋ ਲਵਾ ਲਓ, ਗਰੀਬ ਆਦਮੀ
ਲਵਾ ਲਓ ਕੋਈ ਨੀ।
ਨਹੀਂ ਕੁਰਸੀ ਮਨਜਿੰਦਰ ਨੂੰ ਕੁਰਸੀ ਤਾਂ ਦਿਓ, ਖੜੀ ਹੋ ਗਈ।
ਯਾਰ ਉਹ ਵੱਡੇ ਕਾਹਨੂੰ ਤਾਂ
ਕੋਈ ਨਹੀਂ, ਆਪਾਂ ਹੀ ਲਿਆਊਗਾ, ਦੇਖ ਲਓ।
ਹਾਂ,
ਦੇਖ ਲਓ, ਦੇਖ ਲਓ।
ਉਹਦਾ
ਇੱਕੋ ਜਿਹੇ ਹੀ ਆ।
ਇਹ ਤਾਂ ਇੱਕੋ ਜਿਹੇ ਹੀ ਆ, ਉਹ ਦੇਖ ਕੇ ਲੈਂਦੀਆਂ ਨੇ ਹੋਰ। ਇੱਕੋ ਜਿਹੇ ਹੀ ਆ ਤਾਂ ਉਹ ਦੇਖ ਕੇ ਲੈ ਲੈਂਦੀਆਂ ਨੇ ਹੋਰ।
ਭਾਈ ਗੱਡੀ ਪਰੇ ਕਰੇ, ਇੱਧਰ ਗਾਰਾ ਵਾ।
ਨਹੀਂ, ਇੱਕੋ ਹੀ ਲੈਣਾ ਇਹ, ਉਹ ਲੈ ਲਾ ਅਗਲਾ,
ਚਲੋ।
ਆਹੋ, ਇੱਕ ਆਹ ਲੈ ਲਓ, ਇੱਕ ਆਹ ਲੈ ਲਓ, ਫਿਰ ਉਹਨੂੰ ਰਹਿਣ
ਉਹ ਅਰਬਾ ਲੈ ਲਾ।
ਇੱਕ ਆਪਾਂ ਕਹਾਂ ਲੈ ਲਾਂਗੇ, ਆ ਲਓ।
ਦਿਓ।
ਚੱਲ ਲਾ ਤੇ।
ਆਹ ਤੇ ਇਹਨੂੰ ਦੇ ਚੱਲ ਚੱਲ ਬਸ ਦੇ ਪੈਸੇ ਕਿੰਨੇ ਲੈਣੇ ਫਿਰ।
ਚਲੋ ਲੱਗ ਗਈ।
ਉਹਦੇ ਪੈਸੇ ਲਿਆ ਕੇ ਦੇ।
ਪੈਸੇ ਕੱਢ ਕੇ ਨਹੀਂ ਰੱਖੇ, ਅੱਧਾ ਘੰਟਾ ਹੋ ਗਿਆ ਹਰਸ਼।
ਹਰਸ਼ਦੀਪ ਭੱਜ ਕੇ ਲੈ ਕੇ ਆ ਪਤਾ।
300 ਦੇ।
ਹਾਂ, ਤਾਂ ਚੱਲ ਦੋਨੋਂ ਗਮਲੇ ਦੋ ਕਾ ਤਾਂ ਹੋਰ ਲਿਆਣਾ, ਉਹ ਫਿਰ ਤਾਂ ਲੱਗੇ 200 ਰੁਪਏ, 500 ਕਰ ਦੂੰਗਾ ਸਰ।
ਨਹੀਂ, ਫੇਰ ਹੀ ਲੈ ਲਾਂਗੇ ਭਰਾਵਾ।
ਫਿਰ ਇੱਕ ਕਾ ਬੂਟਾ ਲੱਗ ਜੂ, ਦੋ ਗਮਲੇ ਹੋਰ ਦੇ ਪੂਰਾ 500, ਦੋ ਗਮਲੇ ਹੋਰ ਤੱਕ ਤੱਕ 150 ਗਮਲੇ ਹੋ ਗਏ, ਕਾ ਬੂਟਾ ਹੋ ਗਿਆ, 500 ਪੂਰਾ ਹੋ ਗਿਆ।
ਨਹੀਂ ਨਹੀਂ, ਰਹਿਣ ਤੋਂ ਵੀਰੇ, ਰਹਿਣ ਤੋਂ, ਫੇਰ ਹੀ ਲਾ ਲਾਂਗੇ।
ਚਲੋ ਕੋਈ ਤੁਹਾਡੀ ਮਰਜ਼ੀ, ਪਰ ਲੱਗਦੇ ਹੁਣ ਫਿਰ ਤਾਂ ਫਿਰ ਹੀ ਰਹਿਣੀ ਹੈ। ਤਿੰਨ ਚਾਰ ਦਿਨ ਹੁਣ ਪੰਜ ਚਾਰ ਲਵਾ ਲਏ ਭਾਈ ਅਸੀਂ ਆ ਗੱਲ।
ਕੋਈ ਨੀ, ਦੋ ਉੱਪਰ ਰੱਖ ਦਿੰਨੇ ਆ, ਫੇਰ ਹੌਲੀ ਹੌਲੀ ਲਾ ਲਾਂਗੇ ਜਦੋਂ ਥੱਲੇ ਪੱਕਾ ਪੱਕਾ ਹੋ ਗਿਆ।
ਇੱਕ ਹੁਣ ਹੋਰ ਵੀ ਦੇ ਬੂਟਾ, ਇੱਕ ਬੂਟਾ ਹੋਰ ਦੇ ਹੁਣ।
ਹਾਈ
ਹਰਸ਼ ਹੁਣ 500 ਚ ਕਰਤੇ।
ਚੱਲ ਦੁਬਾਰਾ ਚੱਲ, ਦੁਬਾਰਾ ਲੈ ਕੇ ਪੈਸੇ।
ਨਹੀਂ, 500
500 ਹੀ ਲਈਏ ਪਹਿਲਾਂ ਵੀ।
ਤੈਨੂੰ ਪਤਾ ਸੀ।
ਚਾਰ ਗਮਲੇ, ਤਿੰਨ ਚਾਰ ਬੂਟੇ ਵਿੱਚ 500 ਦੇ।
ਅੰਤਰੀ ਫੁੱਲ ਹੈ, ਫੁੱਲ ਵੀ ਲੱਗ ਗਈ ਹੈ।
ਸਾਡੇ ਦੇ ਪੈਸੇ ਫੜਾ। ਫੁੱਲ ਬਹੁਤ ਸੋਹਣਾ ਆਹ। ਇਹ ਜੋ ਖਿਲ ਗਿਆ ਨਾ, ਅੱਡੇ ਅੱਡੇ ਨਿੱਕੇ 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 ਖਿਲਰੀ ਜਾਣੇ, ਥੱਲੇ ਡਿੱਗੀ ਜਾਣੇ ਆ।
ਜਿਹੜਾ ਉਹ ਲਿਆ ਸੀਗਾ ਲੁਧਿਆਣਾ ਤੋਂ ਬੜੀਆਂ ਲੈਣ, ਮੈਂ ਉੱਥੋਂ ਬਣਵਾਇਆ ਸੀ, ਉਹ ਤੁਹਾਡਾ 100 ਦੇਣਾ ਹੀ ਸੀ, ਉਹ ਪੂਰਾ ਹੋ ਗਿਆ।
ਬਾਕੀ ਉਹ ਜਿਹੜੇ ਠੰਡੇ ਲਏ ਸੀ, ਨਾਲੇ ਕੀ ਲਿਆ ਸੀ ਉਦਣ?
ਮੈਂ ਕਿਹਾ ਤੁਹਾਡਾ 100 ਦੇਣਾ ਹੀ ਸੀ,
ਸ਼ੱਕਰ ਸ਼ੱਕਰ।
ਹਾਂ, ਉਹਦੇ ਪੈਸੇ ਨਹੀਂ ਦਿੱਤੇ।
ਉਹ 100 ਤੁਹਾਡਾ ਦਿੱਤਾ ਗਿਆ। ਮੈਂ ਕਿਹਾ
ਚਲੋ ਲਾਓ ਹੁਣ, ਜਿਹਦੇ ਹੱਥਾਂ ਨਾਲ ਲੱਗਦੇ ਆ ਉਹ ਲਾਵੋ।
ਸਾਡੇ
ਪੇਚਕਸ ਨਾਲ ਕਰ ਲਓ ਪਹਿਲਾਂ ਹੀ।
ਭਾਬੀ ਸਾਡੀ ਇਹ ਵੀਡੀਓ ਚੰਦ ਬਹੁਤ ਚੱਲਦੀ ਆ, ਸੰਗਦੀ ਆ। ਇੰਨੀ ਸੋਹਣੀ ਹੈਗੀ ਫੇਰ ਵੀ ਸੰਗੀ ਜਾਂਦੀ ਆ।
ਆਂਟੀ ਸਾਡੀ
ਤੇਰੀ ਨੌ ਮੈਂ ਕਿਹਾ ਸੰਗਦੀ ਵਾਰ। ਅਰੇ ਹੁਣ ਤਾਂ ਮੈਂ ਕਿਹਾ ਵੀ ਨਵੀਆਂ ਨਵੀਆਂ ਤੇ ਸੰਗਦੀ ਆ, ਤੂੰ ਕਾਹਤੋਂ ਸੰਗੀ ਜਾਂਦੀ ਆ?
ਮੇਰੀ ਸੁਣ ਮੇਰੀ ਗੱਲ, ਤੂੰ ਮੇਰਾ ਕਿਹੜਾ ਪਤਾ ਲਿਆ?
ਆਪਾਂ ਕਦੇ ਬਣਾਇਆ ਨਹੀਂ ਨਾ ਬਲੌਗ।
ਹੈ
ਮੈਂ ਤਾਂ ਡਿੱਗ ਪਈ, ਤਾਂ ਸਾਰਾ ਸਰੀਰ ਡੁੱਬਿਆ ਪਿਆ, ਆਹ ਕੰਨਾਂ ਤੱਕ ਸਾਰੇ ਕਰ ਕਰਤੀਆਂ
ਉਹ ਪਾਣੀ ਲਿਆਈ ਮੈਨੂੰ।
ਕਿੱਥੇ ਰਹਿ ਗਈ ਵੀ?
ਆ। ਉੱਥੇ ਪੌੜੀਆਂ ਤੇ ਡਿੱਗ ਪਈ ਥੱਲੇ, ਐਸ ਲੋਟ ਡਿੱਗ ਪਈ, ਪਿੱਠਾ ਸਾਰਾ ਲੱਗਿਆ, ਸਾਰਾ
ਮੈਨੂੰ ਤਾਂ ਕੈਸੇ ਢਿੱਲਾ ਗਈ।
ਦੋ ਤਿੰਨ ਕੀ ਲੱਗੀਆਂ ਜਦੋਂ ਇੱਧਰ ਨੂੰ ਆ।
ਸਰੀਰ ਆਤਾ ਆ ਗੁੰਮਾ ਹੋ ਗਿਆ ਸਿਰ ਤੇ, ਪਤਾ ਹੀ ਨਹੀਂ ਕੀ ਹੋਇਆ।
ਅੜਕ ਕੇ ਡਿੱਗ ਪਈ, ਚੱਕਰ ਆ ਗਿਆ। ਲੈ
ਹੋਰ ਚੱਕ ਕੇ ਸਿਰ ਤੇ
ਚਲ ਮੈਂ ਹੀ ਲਿਆ ਦੇਣੀ ਕੋਈ।
ਪਾਣੀ ਰਵਿੰਦਰ, ਮੈਂ ਵੀ ਲੈਣਾ।
ਸਾਰੇ ਦਰਦ ਕਰਦਾ ਸਭ, ਆਹ ਤਾਂ ਖੰਘ ਨਹੀਂ ਹੁੰਦਾ, ਆਹ ਕੰਨ ਵੀ ਦੁਖਦਾ ਨਾਲ ਹੀ,
ਮੈਨੂੰ ਵੀ ਲਿਆ ਦਿਓ।
ਮੈਂ
ਆਹ ਸਾਰਾ
ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ।
ਸਟੈਂਡ ਘੜੇ ਚੋਂ
ਮੈਂ ਦੱਸਿਆ ਨਹੀਂ ਸੀ ਹਜੇ।
ਟੀਕਾ ਲਵਾਇਆ ਡਾਕਟਰ ਤੋਂ, ਗੋਲੀਆਂ ਲਈਆਂ।
ਆਂਟੀ, ਮੈਨੂੰ ਘੜੇ ਦਾ ਸਟੈਂਡ ਹੀ ਲਿਆ ਦੇ।
ਬੀਬੀ ਠੀਕ ਸੀ?
ਜੀ ਪਤਾ ਨਹੀਂ ਠੀਕ ਸੀਗੇ ਨਹੀਂ।
ਪੁੱਛਣਾ ਸੀ ਡਾਕਟਰ ਨੂੰ ਵੀ ਬਲੱਡ ਠੀਕ ਆ ਮੇਰਾ।
ਆ ਇਹਦੇ ਚ ਮਾੜੀ ਮਾੜੀ ਗਲੀ ਕੱਢ, ਉਹਦੇ ਨਾਲ ਉੱਥੇ ਰੱਖ ਲਾ, ਉਹਦੇ ਚ ਕੱਢ ਡਾਈ ਪੇਚ ਕਰ ਹੱਥ ਹੱਥ ਪੇਚ ਕਰ ਕੱਸ ਜਾਈ, ਉਹਦੇ ਨਾਲ ਮਾੜੀ ਮਾੜੀ ਗਲੀ ਕਰ ਦਈਏ।
ਆ ਬੰਦਾ ਆ ਗਿਆ ਸਾਡਾ ਮਿੱਟੀ ਲੈ ਕੇ। ਇਹੋ ਜਿਹਾ ਕੰਮ ਬੜੇ ਸ਼ੌਂਕ ਨਾਲ ਕਰਦੀ ਹੈ ਸਾਡੀ ਆਂਟੀ, ਭਾਬੀ ਸਾਡੀ।
ਆ ਪਹਿਲਾਂ ਗਲੀਆਂ ਕੱਟ ਲੈ ਥੋੜੀ।
ਸਾਡਾ ਲੱਭਿਆ ਨਹੀਂ।
ਤੀਜੇ ਦਿਨ ਕਹਿੰਦੀ ਪੇਚਕਸ ਲੱਭੇ ਨੀ। ਸਾਡੇ ਤੇ ਪੇਚਕਸ ਆਪਦਾ ਵਾ, ਮੈਂ ਤੈਨੂੰ ਦੱਸਿਆ।
ਬਲਜਿੰਦਰ ਐਂ ਕਿ ਨਾ ਸਿਰ ਨੂੰ ਐ ਪਤਾ ਨੀ ਜਦ ਉੱਠਦੀਆਂ ਕੁਛ ਕੁਛ ਹੁੰਦਾ ਐ ਵੀ ਮੰਜਾ ਵੀ ਘੁੰਮਦਾ ਜਦ ਪੈਂਦੀ ਆ।
ਸਾਡੇ ਦੋ ਪੇਚਕਸ ਆਪਦੇ ਆ। ਉਹ ਤਾਂ ਉਵੇਂ ਝੋਲਾ ਪਿਆ ਸੀ, ਉਵੇਂ ਹੀ ਫੜਾ ਰੱਖਤਾ ਕੰਧ ਤੇ।
ਪੁੱਛ ਰਿਹਾ ਸੀ ਬਲੱਡ ਠੀਕ ਆ ਮੇਰੇ।
ਹੁਣ ਸਵੇਰੇ ਫੇਰ ਟੀਕਾ ਲਵਾਉਣਾ, ਕੱਲ ਟੀਕਾ ਲਵਾਇਆ ਸੀ।
ਪੇਚਕਸ
ਦੂਏ ਪਾਸੇ ਨੂੰ ਆਗਾ ਤੂੰ ਪਾਸੇ ਟੇਢਾ ਕਰ।
ਆ ਲੈ ਵੀ ਵਿਆਹ ਕੇ ਓਏ ਆ ਦੇ ਨਿਆਣਾ ਫਿਰਦਾ ਸਾਡੇ ਘਰੇ ਸੱਪ ਸੀ, ਸਕੂਟਰੀ 'ਚ ਵੜ ਗਈ ਆ ਪਈ ਆ ਦਰਾਂ 'ਚ ਖੜਾਈ।
ਅੰਤ ਨਹੀਂ ਆ ਜਾ ਇੱਥੇ ਹੀ ਪਿਆ ਦੇ ਮੂਹਰੇ ਦੇ ਪੱਥਰ ਤੇ।
ਮੈਂ ਇਹਨੂੰ ਕੁਲਵਿੰਦਰ ਕਹਿੰਦਾ ਮੋਟਰ ਚਲਾਉਣ ਨਹੀਂ ਭੇਜਣਾ ਜਵਾਕਾਂ ਨੂੰ।
ਓਏ ਆ
ਦੇ ਉਰਾ ਪਿਆ ਚੱਕ ਲਿਆ ਪੁੱਤ, ਪਰਾਂ ਨਾ ਜਾਈ, ਨਿਉਲਾ ਫਿਰਦਾ।
ਚਾਬੀ ਆ ਚਾਬੀ।
ਕੁਲਵਿੰਦਰ ਕਹਿੰਦਾ ਬਹੂ ਨੂੰ ਕਹਿੰਦਾ ਮੋਟਰ ਚਲਾਉਣ ਨਾ ਭੇਜੀ ਕੁੜੀ ਨੂੰ, ਤੂੰ ਆਪ ਲੈ ਕੇ ਆ, ਜਵਾਕਾਂ ਨੂੰ ਨਹੀਂ ਭੇਜੀਦਾ।
ਬੈਠੀ ਆ, ਬੈਠੀ ਸਡੰਗ ਸਾਰਦੀ ਆ।
ਹਾਂ ਆਪ ਜਾ।
ਇਹਨੂੰ ਕਾਸੇ ਜ਼ਿਆਦਾ ਥੱਲੇ
ਮੈਂ ਪਤਾ ਕੀ ਆਖਿਆ, ਮੈਨੂੰ ਦੇਖ ਲਾ, ਐ ਕਹਤਾ ਬਾੜੀ 'ਚ ਮਿਰਚ ਤੋੜਨ ਨਹੀਂ ਜਾਣਾ,
ਕੁਰਸੀ ਤੋਂ ਤੂੰ ਬੈਠੇ ਮੈਂ ਥੱਲੇ ਬੈਠ।
ਦੇਖ, ਬੈਠੀ ਬਸ ਕਹਿੰਦੀ ਮੈਂ ਬੜੇ ਸਮਾਨ ਫੜਾ ਦੋ।
ਹਨੇਰੇ 'ਚ ਨਹੀਂ ਜਾਣਾ। ਨਿਆਣਿਆਂ ਕਹਾਂ ਤਾਂ ਬੋਰੀ ਚੱਕੇਂਗੇ, ਹੇਠੋਂ ਸੱਪ ਆਉਂਦਾ, ਇਹੋ ਜੀ ਗੰਦੀ ਰੁੱਤ।
ਆਉਂਦਾ ਤੁਰਿਆ ਆਉਂਦਾ।
ਆਪ ਥੋੜਾ ਡਰਦੀ ਹੈ। ਚੀਕ ਚੀਕ।
ਡਰਦੀ ਆ ਸੱਪ ਤੋਂ।
ਕੌਣ
ਕੁਲਦੀਪ ਸੱਪ ਡਰੀ ਜਾਂਦੇ ਦਾ ਸਪੋਰਟ।
ਇਹ ਸੱਪ ਨੂੰ ਖਾ ਜਾਵੇ,
ਇਹ ਵੀ ਕੋਈ ਡਰਨ ਦੀ ਚੀਜ਼ ਆ?
ਪੇਚਕਸ ਕੱਟ ਜਾਣਾ।
ਨਹੀਂ, ਮੂੰਹ ਦੁਖਦਾ ਵਾ,
ਸੀਮੈਂਟ ਵੀ ਟੁੱਟ ਸਕਦਾ।
ਆ ਤਾਂ ਵੀਡੀਓ ਦੇਖੀ ਆ ਨਾ ਦੀ।
ਮੂੰਹ ਦੁਖਦਾ।
ਇਹ ਤਾਂ ਡਰੈਲਣਾ ਵਾਲੀ ਬੂਟੇ ਲਾ ਰਹੇ ਨੇ।
ਬੂਟਾ ਲਾ।
ਇਹਦੇ ਲੱਗੇ ਬੂਟੇ ਹੋ ਜਾਂਦੇ ਪਹਿਲਾਂ ਦੇਖ ਤਾਂ ਲਵੋ।
ਦੂਜੇ ਫੋਨ 'ਚ ਹੋਊ, ਮੈਂ ਕਹਿੰਦੀ ਨਹੀਂ ਸਾਰਾ।
ਇਹਦੇ ਲੱਗੇ ਬੂਟੇ ਹੋ ਵੀ ਜਾਂਦੇ।
ਨਹੀਂ ਹੋ ਤਾਂ ਜਾਂਦੇ ਆ ਭੈਣੇ, ਖੇਤੀ ਤਾਂ ਨਾਲ ਕਰਾਉਂਦੀ ਆ।
ਹਾਰ
ਆਏ ਨਾ ਵਿਚਾਰੀ ਨੂੰ ਭੰਡੋ ਮੂੰਹ ਤੇ।
ਇਹਨੂੰ ਛੇੜ ਲਈਏ, ਇਹਨੂੰ ਛੇੜ ਲਈਏ ਵਿਚਾਰੀ ਨੂੰ।
ਮੈਂ ਤਾਂ ਚਾਹੇ ਪੁੱਠੇ ਹੱਥਾਂ ਨਾਲ ਬੀਜ ਦੇਵਾਂ ਤਾਂ ਵੀ ਹੋ ਜਾਣੇ ਆ।
ਲੈ ਪੁੱਠੇ ਨਹੀਂ ਵੀ ਤੂੰ ਦੇਖੀ ਜਾਂਦੀ।
ਹਾਂ, ਇਹ ਨਾ ਕਹਿ।
ਸਿੱਧਾ ਨਾ ਲਿਆ।
ਤੇਰੇ ਨਾਲ ਹੱਸਦੇ ਆ।
ਆਈ ਸੀ।
ਜੇ ਤੂੰ ਗੁੱਸਾ ਕਰੇ ਤੇਰੇ ਨਾਲ ਹੱਸ ਲਾਂਗੇ ਅਸੀਂ ਕਿਤੇ।
ਇਹਨਾਂ ਕੋਲ ਹੋਣਗੇ, ਮੈਂ ਕਹਿੰਦੀ ਉਸ ਨੰਬਰ 'ਚ ਫੋਟੋ ਆਈ ਸੀ।
ਵਿਚਾਲੇ ਲਾਈ, ਵਿਚਾਲੇ ਹੈਗਾ
ਹਾਂ।
ਵਿਚਾਲੇ
ਨਹੀਂ
ਵਿਚਾਰੇ ਹੀ ਆ, ਵਿਚਾਰੇ ਹੀ ਆ,
ਨਹੀਂ ਲੱਗਦਾ ਲੈ।
ਜਿੱਦਣ
ਵਿਚਾਲੇ ਆ ਵਿਚਾਲੇ।
ਵਿਚਾਰੇ।
ਜਸਰੀ ਦੀ ਡਿਗਰੀ ਸੀ ਉਦਣ ਦੀ ਗੱਲ ਆ ਰਾਤ ਨੂੰ।
ਜਮਾ ਵਿਚਾਲੇ ਆ।
ਹਾਂ, ਉਦੋਂ ਦੀ ਗੱਲ ਆ।
ਤੇ ਰਾਤ ਨੂੰ ਇਹ ਡਿਨਰ ਤੇ ਗਏ ਸੀ, ਉੱਥੇ ਸੱਦਿਆ ਸੀ ਇਹਨਾਂ ਨੇ।
ਹਾਂ।
ਆਂਟੀ, ਇੱਥੇ ਲਫਾਫਾ ਜਿਹਾ ਸੀਗਾ।
ਨਰਿੰਦਰ ਇਹਨਾਂ ਦੇ ਨਾਲ ਕੋਲੇ ਆਉਂਦੀ ਹੁੰਦੀ ਆ।
ਆਹੋ।
ਦਮਨ ਹੋਣੀ ਦੋਨੇ, ਕਰਨ ਤੇ ਦਮਨ,
ਹਾਂ, ਉਹਨਾਂ ਸੀ।
ਤਿੰਨੇ ਚਾਰ ਇਹ।
ਮੈਂ ਸਾਡੀ ਵੱਡੀ ਬਹੂ ਲਾ ਰਹੀ ਹੈ ਬੂਟਾ ਹੁਣ।
ਵਿਚਾਲੇ ਲਾਈ ਭਾਈ ਬਹੂ ਵੱਡੀ।
ਦੇ ਦੇ ਬੂਟਾ ਹੁੰਦਾ ਕੀ ਦਾ।
ਹੱਸ ਕਾਤੇ ਨਹੀਂ ਹੁੰਦਾ, ਹੱਸਿਆ ਕਰ।
ਹੋਇਆ ਕੁਲਦੀਪ ਤੇ ਵਿਆਹ ਕਰੇ ਤੂੰ ਹੱਸੇਗੀ ਵੀ। ਹੱਸ ਵਾਲਾ ਹੱਸਣ ਦੀ
ਕਹਿੰਦੀ ਉਹ ਨਹੀਂ ਕੁਛ ਕਹਿੰਦਾ।
ਇਹ ਤਾਂ ਸਾਗਰ ਦਾ ਕੁਝ ਨਹੀਂ ਕਹਿੰਦਾ।
ਸਾਗਰ ਸਾਗਰ ਦਾ।
ਅੜ ਜਾ ਕੋਮਲ ਨਾ ਪੁੱਤ।
ਉਹ ਆਂਟੀ
ਮੈਂ ਦੱਸ
ਇਹ ਨਹੀਂ ਪਾਉਂਦੇ।
ਗੱਲ ਪਤਾ ਕੀ ਆਂਟੀ, ਇੱਕ ਦਿਨ ਪਤਾ ਨੀ ਕੀ ਗੱਲਾਂ ਕਰਨ ਲੱਗ ਗਏ, ਮੈਂ ਕਿਹਾ।
ਭੱਟੀ ਕੋਲੇ ਰੱਖਿਆ।
ਰਹਿ ਕੀ ਹੋਈ? ਖੇਡਦੇ ਨੇ।
ਇਹ ਕਬੱਡੀ ਖੇਡਦੇ ਸੀ।
ਇਹ ਪਲੇਅਰ ਆ ਨਾ।
ਧੁੱਪ ਧੁੱਪ ਤਾਂ ਹੁੰਦੀ ਨੀ, ਇਸ ਵੇਲੇ ਹੀ ਆਉਂਦੀ।
ਫਾਈਨਲੀ ਬੂਟੇ ਲੱਗ ਗਏ ਗਮਲਿਆਂ ਦੇ ਵਿੱਚ, ਹੁਣ ਚੱਕ ਕੇ ਚੱਕ ਪਰੇ ਕਰਦੇ ਨੇ ਸ਼ਾਮੇ। ਨਹੀਂ ਨਹੀਂ, ਬੀਬੀ ਨੇ ਮੂਹਰੇ ਬਹਿ ਕੇ ਬੂਟੇ ਲਵਾਤੇ ਹੈ ਬੀਬੀ।
ਹੂੰ, ਹੋਰ ਬੀਬੀ ਵਿਹਲੀ ਨੇ, ਬੀਬੀ ਨੇ ਕੀ ਕਰਨਾ ਬਸ, ਬੀਬੀ ਵਿਹਲੀ ਆ।
ਬੀਬੀ ਮੇਰੀ ਡਿੱਗ ਪਈ, ਬੀਬੀ ਮੇਰੀ ਡਿੱਗ ਪਈ, ਮੇਰੀ ਸੱਟ ਵੱਜੀ ਇਹਦੇ, ਚੱਕਰ ਆ ਕੇ ਡਿੱਗ ਪਈ।
ਅਖਰੋਟ ਖਾਂਦੀ ਆ ਰੋਟੀ ਨਾਲ, ਅਖਰੋਟ ਅੱਧੀ ਪਈ ਆ।
ਇਹ ਭਾਬੀ ਸਾਡੀ ਬੁਰਜ ਤੋਂ ਆ, ਆਉਂਦੀ ਆ ਇਹਨਾਂ ਦੇ ਕੰਮ ਕਰਨ ਤਾਏ ਕੇ, ਤੇ ਇਹਦੇ ਨਿਆਣੇ ਵੱਡੇ ਵੱਡੇ ਆ, ਲੱਗਦੀ ਨਹੀਂ ਹੈਗੀ ਉਮਰ, ਜਮਾ ਨਹੀਂ ਦਿਖਾਉਂਦੀ ਹੈ ਨਾ,
ਨਹੀਂ, ਅੰਦਰ ਅੰਦਰ ਝੋਰਾ ਪੈ ਜਾਂਦੀ
ਭੱਜੀ ਫਿਰਦੀ ਆ।
ਕੀ ਖਾਣਾ ਲੱਗੇ ਹੁੰਦੇ ਤੇ ਅੰਦਰ
ਹੈ ਭਾਬੀ, ਤੇਰੇ ਲੱਗਦਾ ਨਹੀਂ ਵੀ ਤੇਰੇ ਜਵਾਕ ਵੱਡੇ ਵੱਡੇ ਹੋਣਗੇ? ਲੈ
ਤਾਂ ਜਾਂਦੀ ਆ,
ਹਾਂ ਵੀ ਅੱਜ ਨੌ ਜਮਾਈ ਆ ਗਈ।
ਨੌ ਵਾਲੀ ਬਣਨ ਵਾਲੀ ਆ, ਲੱਗਦੀ ਹੈ ਨੌ ਆਜੂ ਇਹਦੇ ਹੁਣੀ।
ਜਾਂਦੀ ਆ
ਭੈਣੇ ਢੱਕਣ ਵੀ ਲੈ ਜਾ।
ਧਾਰ ਕੱਢਦੀ ਭਾਬੀ
ਰਾਣੀ ਕੇ, ਰਾਣੀ ਕੇ ਮੈਂ ਤੇਰੀ ਲੱਗਿਆ ਕੀ ਬਣਾਉਂਦੇ ਆ?
ਹਾਂ। ਰਾਣੀ ਕੇ ਹੁਣ ਪਾਣੀ ਵੀ ਪਾ ਦਿਆ ਕਰੋ।
ਅਖਬਾਰ ਕਹਿੰਦਾ ਇੱਕ ਕਮਰਾ ਬਣਾਓ
ਤੇ ਵਿਆਹ ਕਰਾਊਗਾ ਕਿ ਇੱਕ ਟਾਈਮ ਹੀ ਪਾਉਣਾ ਪਾਣੀ? ਦੋਨੇ ਟਾਈਮ।
ਤੇ ਤੂੰ ਰੋਜ਼ ਤੁਰਨਾ।
ਆ ਪਤਾ ਨਹੀਂ ਕਾਲ ਕੀ ਤੋਂ।
ਕੁਲਪ੍ਰੀਤ ਮਾਮ।
ਬੋਤਾ ਇੱਧਰ ਮੈਂ।
ਉਹਨਾਂ ਮਾਮੀ ਨੂੰ।
ਕੋਮਲ ਦਾ, ਕੋਮਲ ਦੇ ਫਰੈਂਡ ਦਾ ਭੱਜ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰੋਟੀ ਖਾਣ ਲੱਗਿਆ ਰਾਤ ਦੀ। ਸਬਜ਼ੀ ਬਣੀ ਹੋਈ ਹੈ ਕੱਦੂ ਦੀ, ਵਧੀਆ ਮਲਾਈ ਪਾ ਕੇ, ਦਹੀਂ ਨਾਲ ਦਾਲ।
ਹਾਂਜੀ, ਮੈਂ ਵੀ ਹੁਣ ਰੋਟੀ ਖਾਣ ਲੱਗ ਗਈ ਇੱਧਰ ਅੰਦਰ ਆ ਕੇ ਏਸੀ 'ਚ, ਬਾਹਰ ਤਾਂ ਬਹੁਤ ਗਰਮੀ ਆ। ਦਾਲ ਬਹੁਤ ਸਵਾਦ ਆ। ਹਾਂਜੀ, ਮੈਂ ਲੱਗੀ ਹਾਂ ਹੁਣ ਆਪਦੀ ਰੋਟੀ ਰੋਟੀ ਖਾ ਕੇ ਕੱਪੜੇ ਬਦਲ ਕੇ ਮਾਮੇ ਨੂੰ ਰੋਟੀ ਖਵਾਉਣ ਲੱਗੀ ਆ। ਮਾਮਾ ਕਹਿੰਦਾ ਮੈਨੂੰ ਰੋਟੀ ਖਵਾ ਦੇ, ਨੂੰ ਰੋਟੀ ਖਵਾਉਣ ਆਉਂਦਾ ਹੀ ਨਹੀਂ ਹੈਗਾ, ਕਿਉਂਕਿ ਪਹਿਲਾਂ ਸਾਡੇ ਉੱਧਰ ਜਿਹੜੇ ਨਾ ਵੀਰੇ ਹੁਣਾਂ ਦਾ ਕਮਰਾ ਸੀਗਾ, ਉੱਥੇ LED ਲੱਗੀ ਹੋਈ ਸੀਗੀ, ਉਹ ਪਹਿਲਾਂ ਖਰਾਬ ਹੋ ਗਈ ਜਿਹੜੀ ਲੱਗੀ ਹੋਈ ਸੀਗੀ, ਤੇ ਉਹ ਹੁਣ 2-2.5 ਮਹੀਨੇ 3 ਮਹੀਨੇ ਲੰਘ ਗਏ, ਉੱਥੇ LED ਲਾਈ ਨਹੀਂ ਸੀ ਵੀਰੇ ਨੇ ਲਿਆ ਕੇ, ਵੀ ਜਾਂ ਬੱਚੇ ਪੜ੍ਹਦੇ ਆ ਤੇ ਬਾਅਦ ਚੋਂ ਲੈ ਕੇ ਆਵਾਂਗੇ।
ਤੇ ਫਿਰ ਆਹ ਹੁਣ ਪਿੱਛੇ ਜਿਹੇ ਮੈਂ ਵਰਲਡ ਕੱਪ ਦੇ ਸੀ ਮੈਚ ਕ੍ਰਿਕਟ ਦੇ, ਤੇ ਫਿਰ ਵੀਰਾ ਲੈ ਆਏ ਆ, ਉਹ ਲਾਤੀ ਹੁਣ ਉੱਥੇ ਵਾਈਫਾਈ ਲਾਤਾ, LED ਲਾਤੀ। ਹੁਣ ਨਿਆਣੇ ਉੱਥੋਂ ਨਿਕਲਦੇ ਹੀ ਨਹੀਂ। ਅੱਗੇ ਆਹ ਕਮਰੇ ਚੋਂ ਨੀ ਨਿਕਲਦੇ ਸੀ ਮਾਮੇ ਕੋਲੋਂ, ਹੁਣ ਉਧਰੋਂ ਉਹ ਘਰ ਕਮਰੇ ਚੋਂ ਨਿਕਲਦੇ, ਇੱਧਰ ਨੂੰ ਨਹੀਂ ਆਉਂਦੇ, ਟੀਵੀ ਮੂਹਰੇ ਬੈਠੇ ਆ। ਤੇ ਤਾਂ ਕਰਕੇ ਰੋਟੀ ਹੁਣ ਮੈਂ ਖਵਾਉਣ ਲੱਗੀ ਮਾਮੇ ਨੂੰ। ਭਾਬੀ ਹੁਣ ਦੀ ਮੰਮੀ ਰਸੋਈ 'ਚ ਨੇ, ਮੰਮੀ ਰੋਟੀ ਪਕਾਉਂਦੀ ਆ, ਭਾਬੀ ਨਾਲ ਦੀ ਨਾਲ ਫੜਾਈ ਜਾਂਦੀ ਆ। ਭਤੀਜੀ ਦੀ ਮੇਰੀ ਦੀ ਪੜ੍ਹਾਈ ਵੱਡੀ ਆ, ਉਹਦੀ ਪੜ੍ਹਾਈ ਤੋਂ ਨਹੀਂ ਵਿਹਲੀ ਹੁੰਦੀ ਵਿਚਾਰੀ, ਉਹਦੀ ਪਲੱਸ 2 ਦੀ ਪੜ੍ਹਾਈ ਹੈ ਐਤਕੀ। ਐਤਕੀ ਗੁਰਮੇਹਰ ਦੀ 10ਵੀਂ ਆ, ਕੋਮਲ ਦੀ 12ਵੀਂ ਆ, ਦੋਨਾਂ ਦੀ ਕਲਾਸ ਵੱਡੀ ਆ।
ਹੁਣ ਆਏ ਆ।
ਵੀਰਾ ਗਈ।
ਮਨਵੀਰ ਨੂੰ ਫੋਨ ਲਾਇਆ, ਮਨਵੀਰ ਨੇ ਚੱਕਿਆ ਨੀ, ਹੁਣ ਸ਼ਨੀ ਨੂੰ ਪੁੱਛਦੇ ਆ।
ਹੈਗਾ ਤੇਰਾ
ਡਰਿੱਲ ਕੈਂਪਰ ਮੂਹਰੇ ਰੱਖ, ਦੀਵਾਨ ਬੈੱਡ ਤੇ ਸਾਰਾ ਕੁਝ ਇਹਦੇ ਵਿੱਚ ਇਹ ਦੋ ਜੁੱਤੀਆਂ ਤੁਹਾਡੀਆਂ।
ਹਾਂ ਹਾਂ ਦੀ ਤੇ ਕੱਟ ਜੀ।
ਹਾਂਜੀ,
ਮੈਂ ਕਿਹਾ ਇੱਧਰ ਵੀ ਲੈ ਆਵਾਂ, ਦਿਖਾ ਦਾਂ ਸਾਰਿਆਂ ਨੂੰ।
ਭੋਪਾਲ ਵਾਲੀ ਦੇਖੇਗਾ, ਭੋਪਾਲ 1994 ਚ।
ਬੈਠੇ ਸਾਰੇ ਇੱਧਰ।
ਟੀਵੀ ਦੇਖ ਰਹੇ ਸੀਗੇ ਬੈਠੇ, ਜਵਾਕ ਰੋਟੀ ਖਾਈ ਜਾਂਦੇ ਆ ਬੈਠੇ। ਤੁਹਾਡੇ ਨੇ ਬੜਾ ਹੀ ਕੰਮ ਸਾਰਾ ਵਿਹਲੇ ਹੋ ਗਏ, ਰੋਟੀ ਬਣ ਗਈ। ਹਾਂਜੀ, LED ਲਿਆਂਦੀ ਆ ਨਵੀਂ ਇਹਨਾਂ ਨੇ, ਤੇ ਮੈਨੂੰ ਲੱਗਦਾ ਇਹ LG ਦਾ ਸਬ ਬ੍ਰਾਂਡ ਆ, ਵੈਬ OS ਲਿਖਿਆ ਹੋਇਆ ਟੀਵੀ। ਤੇ ਕਿੰਨੇ ਦੀ ਪਈ ਹੈ ਇਹ?
33,000।
33 ਹੈ, 33,000 ਦੀ ਆ। ਕਿੰਨੇ ਇੰਚ ਆ? 53, 40, 55 ਇੰਚੀ ਆ।
55।
ਕਲੈਰਿਟੀ ਵਗੈਰਾ, ਫੰਕਸ਼ਨ ਵਗੈਰਾ, ਰਿਮੋਟ ਬੜਾ ਸੋਹਣਾ ਇਹਦਾ, ਮਾਊਸ ਵਾਂਗੂ ਆਹ ਸਾਰਾ ਕੁਝ ਬਣਿਆ ਹੋਇਆ ਉੱਪਰ। ਆਹ ਦੇਖੋ, ਕੁਆਲਿਟੀ ਵੀ ਵਧੀਆ ਲੱਗੀ ਮੈਨੂੰ।
ਇੱਧਰ ਲਵਾਇਆ ਅੱਜ।
ਹਾਂ, ਇਹਨਾਂ ਨੇ ਜੀਓ ਦਾ ਉਹ ਲਵਾਇਆ ਫਾਈਬਰ।
ਨਹੀਂ, ਫਾਈਬਰ ਹੀ ਹੈ ਵੈਸੇ, ਪਰ ਬ੍ਰਾਂਡ ਦਾ ਹੀ ਹੈ।
ਹਾਂ, ਫਾਈਬਰ ਹੀ ਹੋਊਗਾ ਇਹ। ਮਤਲਬ ਦੂਜੀ ਤਰ੍ਹਾਂ ਚੱਲਦਾ ਇਹ, ਉਹਦੇ ਨਾਲ ਕਨੈਕਟ ਹੋ ਕੇ ਈ ਸਿਮ ਦੇ ਨਾਲ ਨਾ, ਜਿਵੇਂ ਆਪਣੇ ਮੋਬਾਈਲ ਤੇ ਇੰਟਰਨੈਟ ਚੱਲਦਾ ਉਸ ਤਰ੍ਹਾਂ ਇਹ ਕਨੈਕਟ ਹੋਇਆ ਹੋਇਆ।
ਇਹਦੀ ਤਾਰ ਨਹੀਂ ਪਾਉਣੀ ਪੈਂਦੀ ਇਹ।
ਮੈਂ ਤਾਰ ਤੂਰ ਦੀ ਲੋੜ ਨਹੀਂ, ਬਸ ਐਂ ਸਿੱਧਾ ਹੀ ਹੈ, ਬਸ ਆਹ ਤਾਰ ਆ ਗਈ। ਉੱਪਰ ਕੀ ਲੱਗਿਆ ਹੋਇਆ ਇਹਦੇ? ਲੱਗਿਆ ਹੋਇਆ
ਹੂੰ।
ਹਾਂਜੀ, ਉੱਪਰ ਇੱਕ ਸੈਟਅਪ ਜਿਹਾ।
ਈ ਸਿਮ ਆ ਬਸ ਉੱਤੇ ਉਹ ਲੈਣ ਲਈ ਕਨੈਕਸ਼ਨ ਵਗੈਰਾ ਸਿਗਨਲ
ਹਾਂਜੀ, ਕਨੈਕਸ਼ਨ ਲੈਣ ਲਈ,
ਰੇਂਜ।
ਲਈ ਹੈ ਨਾ, ਨੈਟਵਰਕ ਵਾਸਤੇ, ਰੇਂਜ ਲਈ।
ਰੇਂਜ ਲੈਣ ਲਈ।
ਹਾਂ, ਤੇ ਕਾਫੀ ਵਧੀਆ ਸਿਸਟਮ ਆ ਇਹਦੇ ਉੱਤੇ, ਚੈਨਲ ਕਾਫੀ ਫ੍ਰੀ ਚੱਲਦੇ ਹੈਗੇ। ਇਹਨਾਂ ਦਾ ਕਿੰਨੇ ਪੈਸੇ ਲੱਗੇ?
550 ਪਲੱਸ। ਨਹੀਂ, 150 ਪਲੱਸ ਚੈਨਲ, 550 ਪਲੱਸ ਚੈਨਲ ਲਾਈਵ ਚੱਲਦੇ ਆ।
ਅੱਛਾ, ਨਹੀਂ ਪੈਸੇ ਕਿੰਨੇ ਲੱਗੇ ਸੀਗੇ ਸਾਲ ਦੇ?
ਪਤਾ ਨਹੀਂ, ਮੈਂ ਸੁਣੀ ਸੀ।
8000 ਲੱਗਿਆ ਮੈਨੂੰ ਲੱਗਦਾ ਨਾ, 8000 ਦੇ ਕਰੀਬ ਲੱਗਿਆ ਇਹਨਾਂ ਦਾ ਸਾਲ ਦਾ।
8400।
ਤੇ ਉਹ ਚੋਂ ਵੀ 1000 ਇਹਨਾਂ ਦਾ ਕੈਸ਼ਬੈਕ ਆਉਣਾ ਕਿਸੇ ਉਹ ਜੀਓ ਉਸ ਦੇ ਵਿੱਚ ਜੇ ਰੀਚਾਰਜ ਕਰਨਾ ਤਾਂ ਉਹ ਸ਼ਾਇਦ ਕੰਮ ਆ ਜਾਊਗਾ। ਮਤਲਬ 7400, 7400 ਇੰਨਾ ਕੁਝ ਲੱਗਿਆ ਸਾਲ ਦਾ। ਤੇ 6 ਰੁਪਏ ਬੈਠੇ 12 6 72 ਹਨਾ, 6 ਰੁਪਏ ਮਹੀਨੇ ਦਾ ਬੈਠਿਆ।
ਹਾਂਜੀ,
ਤੇ ਬਾਕੀ ਫੋਨ ਵਗੈਰਾ ਤੇ ਵੀ ਸਾਰਿਆਂ ਦਾ ਇੰਟਰਨੈਟ ਚੱਲੂਗਾ ਨਾਲੇ ਇਹ ਤੋਂ ਕਨੈਕਟ ਹੋ ਕੇ, ਬਾਕੀ ਇਹਦੇ ਉੱਤੇ ਚੱਲੀ ਜਾਂਦਾ। ਨਾਲੇ ਚੈਨਲ ਕਾਫੀ, ਕਿੰਨੇ ਚੈਨਲ ਨੇ?
550 ਪਲੱਸ
550 ਪਲੱਸ ਚੈਨਲ ਇਹਨਾਂ ਨੂੰ ਦੇਖਣ ਨੂੰ ਮਿਲਣਗੇ
ਫ੍ਰੀ
ਉਹ ਤਾਂ ਦੂਜੇ ਵਾਲੇ ਨੇਗੇ ਮੰਮੀ, ਡਿਸ਼ ਵਾਲੇ ਬਾਰ।
ਜਿਹ ਆਪਣੇ ਹੈ।
ਉਹ ਤਾਂ ਡਿਸ਼ ਵਾਲੇ ਚੈਨਲ ਨੇਗੇ, ਪੈਕ ਤਾਂ 13 ਚੈਨਲਾਂ ਦਾ।
ਹਾਂ, ਬਾਕੀ ਦੂਜੇ ਆ ਚੱਲਦੇ ਆ ਜਿਹੜੇ ਆ ਨੇਗੇ ਅੱਜ ਕੱਲ੍ਹ, ਜਿਵੇਂ ਨੈਟਫਲਿਕਸ ਵਗੈਰਾ ਹੋ ਗਿਆ, ਇਹ ਹੈਗੇ ਨੇ, ਇਹ ਵੀ ਹੈਗੇ ਨੇ ਹਨਾ,
ਐਪਸ ਸਾਰੇ।
ਨੈਟਫਲਿਕਸ ਤੇ ਪ੍ਰਾਈਮ ਵੀਡੀਓ ਨਹੀਂ ਹੈਗੀ ਬਸ।
ਐਪਸ ਨੇ ਇਹਦੇ। ਹਾਂ, ਹੋ ਗਿਆ, ਸਾਰੇ ਚੱਲਦੇ ਹੈਗੇ।